ਹਾਂ ਜੀ ਆਜ਼ਨ ਇਲੈਕਟਿਡ ਮੈਂਬਰ ਆਫ ਦਾ ਹਾਊਸ ਮੈਨੂੰ ਇਨਫੋਰਮ ਤਾਂ ਕਰੋ ਤੁਸੀਂ ਕਿ ਤੁਸੀਂ ਮੇਰੇ ਘਰ ਚ ਜਾਣ ਲੱਗੇ ਹੋ ਮਾਈ ਪਰਸਨਲ ਬਿਲੋਂਗਿੰਗਸ ਆਰ देयर ਮਾਈ 올ਡ ਮਦਰ ਇਜ਼ देयर ਤੁਸੀਂ ਐਂ ਵੜ ਗਏ ਵਿੱਚ ਮੈਂ ਉਹਦੇ ਗੱਲ ਕਰਨ ਦੀ ਕੋਸ਼ਿਸ਼ ਕਰ ਰਹੀ ਐ ਜਿਹੜੇ ਆਫੀਸਰ ਗਏ ਆ ਉਹਨਾਂ ਨਾਲ ਮੇਰੇ ਨਾਲ ਗੱਲ ਹੀ ਨਹੀਂ ਕਰ ਰਹੇ ਮੈਮ ਲੇਡੀ ਕਾਂਸਟੇਬਲ ਸੀ ਉਦੋਂ ਜਦੋਂ ਇਹ ਟੀਮ ਆਈ ਹੈ ਵਿਜੀਲੈਂਸ ਦੀ ਉਥੇ ਮੈਨੂੰ ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰ ਰਿਆ ਮੈਨੂੰ ਕੀ ਪਤਾ ਉਥੇ ਕੌਣ ਹੈ ਕੌਣ ਨਹੀਂ ਹੈ ਮੈਨੇ ਨਾ ਗਲਤ ਕਰੋ ਤੁਸੀਂ ਤਾਂ ਹੀ ਮੈਨੂੰ ਪਤਾ ਲੱਗੂਗਾ ਕੌਣ ਹੈ ਜਿਹਦੇ ਘਰ ਗਿਆ ਉਹਨਾਂ ਗਲਤ ਤੁਹਾਨੂੰ ਕੋਈ ਅਰੈਸਟ ਵਾਰੰਟ ਜਾਂ ਸਰਚ ਵਾਰੰਟ ਕੋਈ ਦਿਖਾਏ ਮੈਨੂੰ ਕੋਈ ਕੁਝ ਨਹੀਂ ਦਿਖਾਇਆ ਇਹਨਾਂ ਨੇ ਉਥੇ ਮੇਰੇ ਜਾਂ ਜੇ ਗੱਲ ਹੀ ਨਹੀਂ ਕੀਤੀ ਹੁਣ ਮੇਰੇ 80 ਸਾਲ ਦੇ ਮਦਰ ਜਿਹੜੇ ਬਿਮਾਰ ਨੇ ਉਹਨੇ ਕੋਵਿਡ ਤੋਂ ਰਿਕਵਰ ਕੀਤਾ ਉਹਨਾਂ ਨੇ ਦੀ ਉਹਨਾਂ ਨੂੰ ਉਹ ਉਹਨਾਂ ਨੂੰ ਨਰਵ ਦੀ ਪ੍ਰੋਬਲਮ ਹੈਗੀ which is a terminal illness ਉਹ 80 ਸਾਲ ਦੇ ਨੇ ਅੰਦਰ ਬੜ ਗਏ ਉਹਨਾਂ ਦੇ ਕਮਰੇ 'ਚ ਕਿਤੇ ਹੁੰਦਾ ਹੈ ਔਰ ਤੁਹਾਨੂੰ ਕੋਈ ਕਾਰਨ ਦੱਸਿਆ ਕਿ ਕਿਉਂ ਕੋਈ ਰੀਜ਼ਨ ਦੱਸਿਆ ਨਹੀਂ ਉੱਥੇ ਗੱਲ ਕਰਨ ਤਾਂ ਮੈਨੂੰ ਕੋਈ ਰੀਜ਼ਨ ਪਤਾ ਲੱਗੇ ਗਲਤ ਕਰ ਰਹੇ ਹੋ ਮੈਨੂੰ ਤੁਹਾਨੂੰ ਕੁਝ ਨਹੀਂ ਦੱਸਿਆ ਮੈਨੂੰ ਕੋਈ ਨਹੀਂ ਦੱਸਿਆ ਮੇਰੇ ਨਾਲ ਗੱਲ ਨਹੀਂ ਕੀਤੀ ਮੇਰੇ ਪਰਸਨਲ ਬਿਲੋਂਗਿੰਗਸ ਨਾਲ ਛੇੜਾਛਾੜੀ ਹੋ ਰਹੀ ਹੈ ਉੱਥੇ ਕੁਝ ਪਲਾਨਟ ਕਰਨਗੇ ਮੈਨੂੰ ਨਹੀਂ ਪਤਾ ਜਿਹੜਾ ਜੋ ਵੀ ਸਰਚ ਹੋਈ ਤੁਹਾਡੇ ਸਾਹਮਣੇ ਹੋਈ ਹੈ ਕਿਦਾਂ ਮੇਰੇ ਸਾਹਮਣੇ ਕਿਵੇਂ ਸਰਚ ਹੋਈ ਹੈ ਜਦ ਮੈਂ ਹੈ ਨਹੀਂ ਉਥੇ ਨਹੀਂ ਨਹੀਂ ਇੱਥੇ ਕਰਦੀ ਗੱਲ ਕਰ ਰਹੇ ਹੋ ਇੱਥੇ ਤਾਂ ਮੈਂ ਹੈਗੀ ਪਰ ਉੱਥੇ ਕੀ ਹੋ ਰਿਹਾ ਹੈ ਉਹ ਕਿਵੇਂ ਕਰ ਰਹੇ ਆ ਸਾਡੇ ਦਫ਼ਤਰ 'ਚ ਕਿਵੇਂ ਕਰ ਰਹੇ ਆ ਹੁਣ ਇਹ ਸਾਡੇ ਬੰਦੇ ਨੇ ਸਾਰੇ ਮੈਂ ਇੱਥੋਂ ਤੁਰਨ ਲੱਗੀ ਆ ਚੰਡੀਗੜ੍ਹ ਲਈ ਹੁਣ ਵਿਕਰਮ ਜੀ ਨੂੰ ਲੈ ਕੇ ਗਏ ਆਂ ਚੰਡੀਗੜ੍ਹ ਅਸੀਂ ਆਪਣੇ ਬੰਦੇ ਤਾਂ ਛੱਡ ਕੇ ਜਾਵਾਂਗੇ ਕਰੇ ਕਿ ਕੱਲਾ ਘਰ ਛੱਡ ਕੇ ਚਲੇ ਜਾਵਾਂਗੇ ਇਹਨਾਂ ਨੂੰ ਰਹਿਣ ਨਹੀਂ ਦੇ ਰਹੇ ਪਰ ਤੁਹਾਡੇ ਤਾਂ ਕਿਸੇ ਵਰਕਰ ਨੂੰ ਅੰਦਰ ਹੀ ਨਹੀਂ ਆਉਂਦੇ ਸਾਡਾ ਪ੍ਰਬੰਧ ਇਹ ਸਾਡਾ ਕਰ ਰਹੇ ਸਾਡਾ ਸਾਡਾ ਇਹ ਇਹ ਸਾਡਾ ਰੈ residense ਇਹ ਸਾਡਾ ਪ੍ਰਾਈਵੇਟ ਰੈ residense ਹੈ ਕੌਣ ਰੋਕ ਸਕਦਾ ਹੈ ਮੈਨੂੰ ਕਿਹਾ ਗਿਆ ਕਿ ਯੂ ਹੈਵ ਨੋ ਰਾਈਟ ਟੂ ਲੀਗਲ ਰੈਮਡੀ ਵਾਈ ਅਬ ਯੂ ਆਰ ਨੋਟ ਸਿਟੀਜ਼ਨਸ ਆਫ ਦਿਸ ਕੰਟਰੀ ਦੈਟ ਆਈ ਹੈਵ ਨੋ ਰਾਈਟ ਟੂ ਲੀਗਲ ਰੈਮਡੀ ਵਾਈ ਡੂ ਆਈ ਨੋਟ ਹੈਵ ਰਾਈਟ ਟੂ ਪਰ ਕਿਉਂ ਰੀਜ਼ਨ ਕੀ ਲੱਗਦਾ ਕਿਉਂ ਮਦੀਤਿਆ ਜੀ ਨੂੰ ਟਾਰਗੇਟ ਕੀਤਾ ਜਾਂਦਾ ਹੈ ਇੱਕ ਮਿੰਟ ਆਇਓ ਕਿਉਂਕਿ ਉਹ ਸੱਚ ਬੋਲਦੇ ਹੈ ਇਸ ਜਾਂ ਇਸ ਸਟੇਜ ਸੱਚ ਸੰਜੀਤ ਜੀ ਕੋਈ ਸੱਚ ਬੋਲਦਾ ਹੈ ਉਹਨੂੰ ਇਹੀ ਹੁੰਦਾ ਹੈ ਕਿ ਅਸੀਂ ਸੱਚ ਬੋਲ ਲਾਂਗੇ